ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਅੱਜ ਦਾ vlog ਹੈਗਾ ਜੀ, ਅੱਜ ਅਸੀਂ ਜਾ ਰਹੇ ਹਾਂ ਆਪਣੀ ਟੀਮ ਦੇ ਨਾਲ ਪ੍ਰਾਚੀਨ ਸ਼ਿਵ ਮੰਦਿਰ, ਜੋ ਕਿ ਦਸੂਹਾ ਤੋਂ ਹੈਗਾ ਵਾ, I think ਪੰਦਰਾਂ ਸੋਲਾਂ ਕਿਲੋਮੀਟਰ ਹੋਊਗਾ। ਅਤੇ ਇਸ ਕਰਕੇ ਅੱਜ ਸਾਰੀ ਟੀਮ ਦਾ ਸਾਡਾ ਪ੍ਰੋਗਰਾਮ ਬਣ ਗਿਆ ਕਿ ਚਲੋ ਕਿਤੇ ਘੁੰਮ ਕੇ ਆਉਂਦੇ ਹਾਂ, ਕਿਉਂਕਿ ਅੱਜ ਸਾਨੂੰ ਕੋਈ ਕੰਮ ਨਹੀਂ ਸੀਗਾ। ਬਾਕੀ ਦੋਸਤੋ, ਤੁਸੀਂ ਲਓ ਵਿਊ ਦਾ ਨਜ਼ਾਰਾ। ਅੱਜ ਮੌਸਮ ਵੀ ਬਹੁਤ ਵਧੀਆ ਸੀਗਾ, ਹਵਾ ਠੰਡੀ ਠੰਡੀ ਚੱਲ ਰਹੀ ਸੀਗੀ। ਅਤੇ ਬਾਕੀ ਅੱਗੇ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਥੋੜ੍ਹਾ ਜਿਹਾ ਅੱਗੇ ਜਾ ਕੇ। ਹਾਂਜੀ ਦੋਸਤੋ, ਹੁਣ ਅਸੀਂ ਪਹੁੰਚ ਗਏ ਸੀਗੇ ਮੰਦਰ ਔਰ ਆਪਣੀ ਗੱਡੀ ਨੂੰ ਅਸੀਂ ਲਗਾਇਆ ਜੀ ਪਾਰਕਿੰਗ ਦੇ ਵਿੱਚ ਔਰ ਇੱਥੇ ਬਣਾਈ ਥੋੜ੍ਹੀ ਜਿਹੀ ਆਪਣੀ ਵੀਡੀਓ ਆਪਣੀ ਟੀਮ ਦੇ ਬੰਦਿਆਂ ਨਾਲ। ਲਓ ਜੀ, ਇਹ ਹੈਗਾ ਜੀ ਸਾਹਮਣੇ ਮੰਦਰ, ਇਹਦੀ ਐਂਟਰਿੰਗ ਇੱਥੋਂ ਹੁੰਦੀ ਹੈ। ਇਹ ਪ੍ਰਾਚੀਨ ਸ਼ਿਵ ਮੰਦਰ ਹੈ। ਇਹਦੀ ਥੋੜ੍ਹੀ ਟਰੈਕਿੰਗ ਕਰਕੇ ਹੀ ਤੁਹਾਨੂੰ ਸ਼ਿਵ ਦੇ ਦਰਸ਼ਨ ਹੋਣਗੇ, ਅਦਰਵਾਈਜ਼ ਤੁਸੀਂ ਇੱਥੇ ਗੱਡੀਆਂ ਵੀ ਚੱਲਦੀਆਂ ਵਾ, ਪੰਜਾਹ ਰੁਪਏ ਪਰ ਸਵਾਰੀ ਹੈ, ਤੁਸੀਂ ਗੱਡੀ ਦੇ ਵਿੱਚ ਬਹਿ ਕੇ ਵੀ ਜਾ ਸਕਦੇ ਹੋ। ਪਰ ਜੋ ਮਜ਼ਾ ਟਰੈਕਿੰਗ ਕਰਕੇ ਆਉਂਦਾ ਵਾ, ਉਹ ਮਜ਼ਾ ਗੱਡੀ ਦੇ ਵਿੱਚ ਬਹਿ ਕੇ ਤੁਸੀਂ ਅਨੁਭਵ ਨਹੀਂ ਕਰ ਸਕਦੇ ਹੋ। ਇਸ ਮੰਦਰ ਦੇ ਉੱਪਰ ਤੁਸੀਂ ਟੋਪ 'ਤੇ ਜਾਣ ਲਈ ਤੁਹਾਨੂੰ ਕਮ ਸੇ ਕਮ ਅੱਠ ਨੌ ਸੌ ਪੌੜੀਆਂ ਵਾ ਜੋ ਚੜ੍ਹ ਕੇ ਜਾਣਾ ਪਊਗਾ ਔਰ ਰਸਤੇ ਦੇ ਵਿੱਚ ਤੁਹਾਨੂੰ ਬਹੁਤ ਸੋਹਣੀ ਸ਼ਿਵ ਭਗਵਾਨ ਦੀ ਮੂਰਤੀ ਦਿਖੂਗੀ। ਫਾਈਨਲੀ ਦੋਸਤੋ, ਅਸੀਂ ਪਹੁੰਚ ਗਏ ਸੀਗੇ ਮੰਦਰ ਦੇ ਅੰਦਰ। ਇੱਥੇ ਕੀਤੇ ਜੀ ਅਸੀਂ ਸ਼ਿਵ ਭਗਵਾਨ ਦੇ ਦਰਸ਼ਨ, ਜੋ ਕਿ ਬਹੁਤ ਹੀ ਵਧੀਆ ਉਹਨਾਂ ਦੀ ਸ਼ਿਵਲਿੰਗ ਹੈ ਔਰ ਬਹੁਤ ਹੀ ਵਧੀਆ ਸਰੂਪ ਹੈ ਜੋ ਮੰਦਰ ਵਾਲਿਆਂ ਨੇ ਰੱਖਿਆ ਹੋਇਆ ਵਾ। ਤੁਹਾਨੂੰ ਦੇਖ ਕੇ ਬਹੁਤ ਹੀ ਤੁਹਾਡਾ ਮਨ ਪ੍ਰਸੰਨ ਹੋ ਜਾਊਗਾ ਕਿ ਸ਼ਿਵ ਹੀ ਸੱਤਿਆ ਹੈ, ਸਹੀ ਕਿਸੇ ਨੇ ਕਿਹਾ। ਬਾਕੀ ਦੋਸਤੋ, ਇਸ ਮੰਦਰ ਦੀ ਇੱਕ ਛੋਟੀ ਜਿਹੀ ਕਹਾਣੀ ਹੈ ਜੋ ਕਿ ਮੈਂ ਜੋ ਕਿ ਦੋਸਤੋ ਮੈਂ ਤੁਹਾਨੂੰ ਦੱਸਦਾ ਵਾਂ। ਕਹਿੰਦੇ ਆ ਕਿ ਇੱਥੇ ਇੱਕ ਰਾਜਾ ਹੁੰਦਾ ਸੀਗਾ ਜਿਹਦੇ ਕੋਈ ਪੁੱਤਰ ਨਹੀਂ ਹੁੰਦਾ ਸੀ ਔਰ ਜਦੋਂ ਵੀ ਕੋਈ ਉਹਦੇ ਪੁੱਤਰ ਹੁੰਦਾ ਸੀਗਾ ਕਿ ਉਹ ਮਰ ਜਾਂਦਾ ਸੀ। ਤਾਂ ਫਿਰ ਉਹ ਰਾਜਾ ਜਿਹੜਾ ਸੀਗਾ ਉਹ ਇੱਥੇ ਆਇਆ। ਇੱਥੇ ਇੱਕ ਬਹੁਤ ਹੀ ਮਹਾਨ ਸਾਧੂ ਸੰਤ ਬੈਠਦੇ ਸੀਗੇ ਅਤੇ ਉਹਨਾਂ ਨੇ ਉਸ ਰਾਜੇ ਨੂੰ ਕਿਹਾ ਕਿ ਹੁਣ ਜਿਹੜਾ ਵੀ ਤੇਰਾ ਪੁੱਤਰ ਹੋਊਗਾ, ਤੂੰ ਉਸ ਦਾ ਨਾਮ ਗਗਨ ਰੱਖਣਾ ਹੈ। ਔਰ ਗਗਨ ਔਰ ਉਸ ਲ ਰਾਜੇ ਦੇ ਫਿਰ ਇੱਕ ਪੁੱਤਰ ਹੋਇਆ ਔਰ ਉਸਨੇ ਇਸ ਦਾ ਨਾਮ ਗਗਨ ਰੱਖਿਆ ਔਰ ਉਸ ਪੁੱਤਰ ਦੀ ਹੋਣ ਦੀ ਖੁਸ਼ੀ ਦੇ ਵਿੱਚ ਉਹਨੇ ਇੱਥੇ ਸ਼ਿਵ ਭਗਵਾਨ ਦਾ ਮੰਦਰ ਸਥਾਪਿਤ ਕੀਤਾ, ਜੋ ਕਿ ਅੱਜ ਬਹੁਤ ਹੀ ਮਸ਼ਹੂਰ ਔਰ ਪ੍ਰਸਿੱਧ ਮੰਦਰ ਹੈ। ਅਤੇ ਇਸ ਲਈ ਇਸ ਕਰਕੇ ਇਸ ਮੰਦਰ ਦਾ ਨਾਮ ਗਗਨ ਜੀ ਕਾ ਟਿੱਲਾ ਪਿਆ। ਬਾਕੀ ਦੋਸਤੋ, ਹੁਣ ਤੁਸੀਂ ਵੀ ਕਰੋ ਦਰਸ਼ਨ ਔਰ ਆਪਣੇ ਪਰਿਵਾਰ ਲਈ ਸਦਬੁੱਧੀ ਮੰਗੋ ਸ਼ਿਵ ਭਗਵਾਨ ਕੋਲੋਂ ਕਿ ਪਰਮਾਤਮਾ ਸਾਰਿਆਂ ਨੂੰ ਸਦਬੁੱਧੀ ਦੇਵੇ। ਅਤੇ ਉਸ ਤੋਂ ਬਾਅਦ ਜੀ ਹੁਣ ਦੋਸਤੋ ਅਸੀਂ ਨਾਲ ਹੀ ਇੱਥੇ ਹਨੂੰਮਾਨ ਜੀ ਦਾ ਮੰਦਰ ਹੈ, ਜੋ ਕਿ ਬਹੁਤ ਹੀ ਵਧੀਆ ਮੰਦਰ ਹੈ। ਇਸ ਮੰਦਰ ਦੇ ਵਿੱਚ ਹੀ ਇਹ ਮੰਦਰ ਆ। ਬਾਕੀ ਦੋਸਤੋ, ਇਹ ਹੈਗਾ ਜੀ ਮੰਦਰ ਦੇ ਬਾਹਰ ਦਾ ਵਿਊ, ਜੋ ਕਿ ਬਹੁਤ ਵਧੀਆ ਵਿਊ ਹੈ। ਤੁਹਾਨੂੰ ਇੱਦਾਂ ਤੁਹਾਨੂੰ ਦੋਸਤੋ ਇੱਦਾਂ ਲੱਗੂਗਾ ਕਿ ਜਿੱਦਾਂ ਤੁਸੀਂ ਜੰਨਤ ਦੇ ਵਿੱਚ ਆ ਗਏ ਹੁੰਦੇ ਹੋ।
ਬਾਕੀ ਇਹ ਥੋੜ੍ਹਾ ਇੱਥੋਂ ਥੱਲੇ ਦਾ ਵਿਊ ਦੇਖੋ ਤੁਸੀਂ, ਬਹੁਤ ਹੀ ਅਸੀਂ ਹਾਈਟ ਦੇ ਉੱਪਰ ਆ। ਕਮ ਸੇ ਕਮ ਤੁਹਾਨੂੰ ਦੱਸਿਆ ਹੈ ਅੱਠ ਨੌ ਸੌ ਪੌੜੀ ਚੜ੍ਹ ਕੇ ਹੀ ਇਹ ਮੰਦਿਰ 'ਤੇ ਤੁਸੀਂ ਆ ਕੇ ਸ਼ਿਵ ਭਗਵਾਨ ਦੇ ਦਰਸ਼ਨ ਕਰ ਸਕਦੇ ਹੋ। ਇੱਥੇ ਤੁਸੀਂ ਆਪਣੀ ਫੈਮਿਲੀ ਨਾਲ, ਆਪਣੇ ਘਰਦਿਆਂ ਨਾਲ, ਆਪਣੇ ਦੋਸਤਾਂ ਦੇ ਨਾਲ ਵਿਜ਼ਿਟ ਕਰ ਸਕਦੇ ਹੋ, ਆ ਸਕਦੇ ਹੋ। ਬਾਕੀ ਇਹ ਥੋੜ੍ਹਾ ਇੱਥੇ ਅੰਦਰ ਇੱਕ ਮੰਦਿਰ ਹੈ ਜਿੱਥੇ ਬਾਬਾ ਜੀ ਦੀ ਵਿਭੂਤੀ ਸ਼ਿਵ ਭਗਵਾਨ ਦੀ ਹਰ ਵੇਲੇ ਧੂਣਾ ਚੱਲਦਾ ਰਹਿੰਦਾ ਵਾ। ਨਾਲ ਹੀ ਇੱਥੇ ਅਸੀਂ ਦੋਸਤੋ ਖਾਧਾ ਆਪਣੀ ਟੀਮ ਦੇ ਨਾਲ ਲੰਗਰ, ਜੋ ਕਿ ਬਹੁਤ ਹੀ ਸਵਾਦ ਔਰ ਟੇਸਟੀ ਸੀਗਾ। ਬਾਕੀ ਦੋਸਤੋ ਅਸੀਂ ਮੱਥਾ ਟੇਕਣ ਤੋਂ ਬਾਅਦ ਆ ਗਏ ਜੀ ਥੋੜ੍ਹਾ ਬਾਹਰ। ਬਾਹਰ ਵੀ ਇੱਥੇ ਇੱਕ ਇਹ ਭਾਈ ਸਾਹਿਬ ਬਣਾ ਰਹੇ ਸੀਗੇ ਬੈਂਡ, ਆਪਣੇ ਆਪਣੇ ਨਾਮ ਦਾ ਟੀਮ ਵਾਲਿਆਂ ਨੇ ਇੱਥੋਂ ਬੈਂਡ ਬਣਾਇਆ। ਔਰ ਮਿਹਨਤ ਕਰਨਾ ਕੋਈ ਬੁਰੀ ਗੱਲ ਨਹੀਂ ਹੈ। ਇਹ ਵੀ ਭਰਾ ਪਤਾ ਨਹੀਂ ਕਿੱਥੋਂ ਆਇਆ ਹੋਣਾ ਵਾ, ਇੰਨੀ ਦੂਰ ਆ ਕੇ ਇੱਥੇ ਬੈਠਾ ਵਾ। ਇਸ ਕਰਕੇ ਮਿਹਨਤ ਕਰਨ ਵਾਲਿਆਂ ਨੂੰ ਤੁਸੀਂ ਜ਼ਰੂਰ ਫੋਲੋ ਕਰਿਆ ਕਰੋ ਔਰ ਬਹੁਤ ਹੀ ਉਹਨਾਂ ਦਾ ਧਿਆਨ ਰੱਖਿਆ ਕਰੋ। ਬਾਕੀ ਇੱਥੇ ਅਸੀਂ ਥੋੜ੍ਹੀ ਜਿਹੀ ਫਿਰ ਮੈਂ ਆਪਣੀ ਵੀਡੀਓ ਬਣਾਈ ਥੋੜ੍ਹੀ ਜਿਹੀ, ਕਿਉਂਕਿ ਨਾਲ ਦੇ ਮੁੰਡੇ ਬਣਵਾ ਰਹੇ ਸੀਗੇ ਆਪਣੇ ਲਈ ਬੈਂਡ। ਨਾਲ ਹੀ ਇੱਥੇ ਥੋੜ੍ਹੀ ਜਿਹੀ ਫਿਰ ਅਸੀਂ ਮਾਰੀ ਆਪਣੀ ਐਂਟਰੀ, ਕਿਉਂਕਿ ਇੱਥੇ ਵੀਡੀਓ ਬਹੁਤ ਹੀ ਵਧੀਆ ਬਣ ਰਹੀ ਸੀਗੀ। ਔਰ ਨਾਲ ਹੀ ਮੈਨੂੰ ਬਾਬਾ ਜੀ ਨੇ ਦਿੱਤਾ ਹੋਇਆ ਸੀ ਪ੍ਰਸ਼ਾਦ। ਸਭ ਤੋਂ ਵਧੀਆ ਗੱਲ ਦੋਸਤੋ ਮੈਨੂੰ ਇਸ ਮੰਦਿਰ 'ਚ ਇਹ ਲੱਗੀ ਕਿ ਵਧੀਆ ਕਹਿ ਲਓ ਜਾਂ ਘਟੀਆ ਕਹਿ ਲਓ, ਪਰ ਮੈਂ ਤਾਂ ਵਧੀਆ ਹੀ ਕਹੂੰਗਾ, ਕਿਉਂਕਿ ਹਰ ਬੰਦੇ ਦੀ ਆਪਣੀ ਆਪਣੀ ਨੇਚਰ ਹੁੰਦੀ ਹੈ। ਇੱਥੇ ਜਿੰਨੇ ਜਿੰਨੇ ਇਸ ਮੰਦਿਰ ਦੇ ਵਿੱਚ ਪੈਸੇ ਦਿੱਤੇ ਹੋਏ ਸੀ, ਉਹਨਾਂ ਨੇ ਸਾਰਿਆਂ ਨੇ ਆਪਣਾ ਕੰਧਾਂ 'ਤੇ ਨਾਂ ਲਿਖਵਾਇਆ ਹੋਇਆ ਸੀ, ਜੋ ਕਿ ਮੈਨੂੰ ਥੋੜ੍ਹਾ ਵਧੀਆ ਨਹੀਂ ਲੱਗਾ। ਬਾਕੀ ਇਹ ਉਤਰਦੇ ਟਾਈਮ ਵੀ ਅਸੀਂ ਬਣਾਈ ਸ਼ਿਵ ਭਗਵਾਨ ਦੀ ਥੋੜ੍ਹੀ ਜਿਹੀ ਵੀਡੀਓ। ਨਾਲ ਹੀ ਦੋਸਤੋ ਹੁਣ ਅਸੀਂ ਫਿਲਹਾਲ ਆ ਗਏ ਸੀਗੇ ਰੋਡ 'ਤੇ। ਮੱਥਾ ਸਾਡਾ ਬਹੁਤ ਵਧੀਆ ਟੇਕ ਹੋ ਗਿਆ ਸੀਗਾ। ਔਰ ਦੋਸਤੋ ਇਹ ਛੋਟਾ ਜਿਹਾ ਮਿਨੀ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ।